ਪੰਜਾਬ ਅਤੇ ਦੁਨੀਆ ਭਰ ਦੇ ਪੰਜਾਬੀਆਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਹਰਮਿੰਦਰ ਸਿੰਘ ਰਿੰਪੀ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਉਸ ਦੇ ਵਿਰੁੱਧ ਫਾਸਟ ਟਰੈਕ ਫੈਸਲਾ ਹੋਵੇ। ਜਿਹੜੀ ਉਸ ਨੇ ਹੈਵਾਨੀਅਤ ਕੀਤੀ ਹੈ, ਜਿਹੜੀ ਉਸ ਨੇ ਦਰਿੰਦਗੀ ਕੀਤੀ ਹੈ, ਉਸ ਨੂੰ ਮੌਕੇ ਤੇ ਸਜ਼ਾ ਮਿਲਣੀ ਚਾਹੀਦੀ ਹੈ। ਕਈਆਂ ਦੇ ਰੇਪ ਹੋਏ, ਕਈਆਂ ਦੇ ਨਾਲ ਬਲਾਤਕਾਰ ਹੋਏ ਅਤੇ ਕਈ ਦਰਿੰਦਿਆਂ ਨੂੰ ਮਾਣਯੋਗ ਅਦਾਲਤਾਂ ਵੱਲੋਂ ਫਾਂਸੀ ਦੀ ਸਜ਼ਾ ਸੁਣਾਈ ਗਈ, ਲੇਕਿਨ ਫਾਂਸੀ ਦੀ ਸਜ਼ਾ ਹਾਲੇ ਵਿੱਚ ਵਿਚਾਲੇ ਪੈਂਡਿੰਗ ਹੈ। ਚਾਹੇ ਮਾਮਲਾ ਹੈ ਹਰਵੀਰ, ਜੋ ਬਿਲੋਂਗ ਕਰਦੇ ਸੀ ਹੁਸ਼ਿਆਰਪੁਰ ਤੋਂ, ਚਾਹੇ ਮਾਮਲਾ ਹੈ ਦਿਲਰੋਜ਼ ਦਾ, ਜੋ ਬਿਲੋਂਗ ਕਰਦੀ ਸੀ ਲੁਧਿਆਣੇ ਤੋਂ, ਤੇ ਚਾਹੇ ਇਹ ਮਾਮਲਾ ਹੈ ਇਹ ਨੰਨੀ ਮੁੰਨੀ ਲੜਕੀ, ਇਹ ਧੀ ਰਾਣੀ, ਜਿਸ ਦਾ ਜਿਸ ਦੇ ਨਾਲ ਜ਼ਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ ਗਈ। ਉਸ ਤੋਂ ਬਾਅਦ ਹਰਮਿੰਦਰ ਸਿੰਘ ਹਰਮਿੰਦਰ ਸਿੰਘ ਰਿੰਪੀ ਨਾਂ ਦੇ ਦਰਿੰਦੇ ਵੱਲੋਂ ਉਸ ਦਾ ਕਤਲ ਕਰ ਦਿੱਤਾ ਗਿਆ। ਕਤਲ ਕਰਨ ਤੋਂ ਬਾਅਦ ਉਸ ਦੀ ਡੈੱਡ ਬੋਡੀ ਨੂੰ ਬਾਥਰੂਮ ਦੇ ਵਿੱਚ ਛੁਪਾ ਦਿੱਤਾ ਗਿਆ ਤੇ ਵਿਉਂਤਬੰਦੀ ਬਣਾਈ ਜਾ ਰਹੀ ਸੀ ਇੱਕ ਡਰਾਈਵਰ ਦੇ ਨਾਲ ਮਿਲ ਕੇ ਕਿ ਸਵੇਰੇ ਇਸ ਡੈੱਡ ਬੋਡੀ ਨੂੰ ਟਿਕਾਣੇ ਲਗਾਉਣਾ ਹੈ। ਲੇਕਿਨ ਜਦੋਂ ਉਹ ਧੀ ਰਾਣੀ ਆਪਣੀ ਮਾਤਾ ਪਿਤਾ ਦੇ ਘਰ ਨਹੀਂ ਪਹੁੰਚੀ ਤਾਂ ਤਰਥੱਲੀ ਮਚ ਗਈ। ਮੁਹੱਲੇ ਵਾਲਿਆਂ ਨੇ ਉਸ ਲੜਕੀ ਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਨਾ ਲੱਭੀ। ਆਖਰਕਾਰ ਸੀਸੀਟੀਵੀ ਕੈਮਰਿਆਂ ਦੀ ਮਦਦ ਦੇ ਨਾਲ ਉਹ ਲੜਕੀ ਪਾਈ ਗਈ ਹਰਮਿੰਦਰ ਸਿੰਘ ਰਿੰਪੀ ਦਰਿੰਦੇ ਦੇ ਘਰ ਦੇ ਵਿੱਚ। ਕਈਆਂ ਲੋਕਾਂ ਵੱਲੋਂ ਧਰਮ ਦੇ ਨਾਮ ਤੇ ਵੀ ਜਿਹੜੇ ਮੁੱਦੇ ਉਠਾਏ ਗਏ, ਕਹਿੰਦੇ ਨੇ ਕਿ ਉਹ ਅੰਮ੍ਰਿਤਧਾਰੀ ਸੀ, ਗੁਰਸਿੱਖ ਸੀ, ਉਸਨੇ ਕਕਾਰ ਪਾਏ ਹੋਏ ਸੀ। ਮਤਲਬ ਇਹ ਨਹੀਂ, ਧਰਮ ਦੁਨੀਆ ਦਾ ਕੋਈ ਵੀ ਮਾੜਾ ਨਹੀਂ, ਧਰਮ ਨੂੰ ਚਲਾਉਣ ਵਾਲੇ ਮਾੜੇ ਨਹੀਂ, ਧਰਮ ਨੂੰ ਮੰਨਣ ਵਾਲੇ ਮਾੜੇ ਹੋ ਸਕਦੇ ਨੇ। ਉਹ ਧਰਮ ਕੋਈ ਵੀ ਹੋ ਸਕਦਾ ਹੈ, ਉਹ ਧਰਮ ਹਿੰਦੂ ਵੀ ਹੋ ਸਕਦਾ ਹੈ, ਸਿੱਖ ਵੀ ਹੋ ਸਕਦਾ ਹੈ, ਈਸਾਈ ਵੀ ਹੋ ਸਕਦਾ ਹੈ, ਬੁੱਧ ਧਰਮ ਹੋ ਸਕਦਾ ਹੈ, ਜੈਨ ਚ ਹੋ ਸਕਦਾ ਹੈ। ਲੇਕਿਨ ਹੁਣ ਮੰਗ ਕੀਤੀ ਜਾ ਰਹੀ ਹੈ ਕਿ ਭਾਈ ਕਿੰਨਿਆਂ ਕੁ ਨੂੰ ਫਾਂਸੀ ਮਿਲ ਗਈ, ਕਿੰਨਿਆਂ ਦੇ ਫੈਸਲੇ ਜਿਹੜੇ ਨੇ ਉਹ ਹਾਲੇ ਅਦਾਲਤਾਂ ਦੇ ਵਿੱਚ ਪੈਂਡਿੰਗ ਪਏ ਨੇ। ਹਾਲਾਂਕਿ ਪੰਜਾਬ ਸਰਕਾਰ ਵੱਲੋਂ ਉਸ ਪੀੜਤਾ ਦੀ ਮਾਤਾ ਨੂੰ ਨੌਕਰੀ ਦੇਣ ਦਾ ਐਲਾਨ ਕੀਤਾ ਹੈ। ਉਸ ਦਾ ਭਰਾ ਜਿਹੜਾ ਹੈ ਉਹ ਜੌਬ ਕਰਦਾ ਹੈ ਗਵਰਨਮੈਂਟ, ਉਹਨਾਂ ਦੀ ਟਰਾਂਸਪੋਰਟ ਜਿਹੜੀ ਟਰਾਂਸਫਰ ਜਿਹੜੀ Jalandhar ਦੇ ਵਿੱਚ ਕਰਾਈ ਜਾਵੇਗੀ। ਯਾਨੀ ਕਿ ਸਰਕਾਰ ਆਪਣੇ ਪੱਧਰ ਤੇ ਆਪਣੇ ਆਪ ਨੂੰ ਸੇਫ ਰੱਖਣਾ ਚਾਹੁੰਦੀ ਹੈ। ਦੂਸਰੇ ਪਾਸੇ ਮੰਗਤ ਰਾਮ ਜੋ ਏਐਸਆਈ ਸੀ, ਉਸ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਦੋ ਹੋਰ ਮੁਲਾਜ਼ਮ ਜਿਹੜੇ ਮੁਅੱਤਲ ਕਰ ਦਿੱਤੇ ਗਏ ਨੇ। ਇਹ ਜਥੇਬੰਦੀਆਂ ਦੇ ਦਬਾਅ ਕਾਰਨ ਜਾਂ ਵੱਡੇ ਅਫਸਰਾਂ ਨੇ ਆਪੋ ਆਪਣੇ ਪੱਧਰ ਤੇ ਐਕਸ਼ਨ ਲਿਆ। ਹੁਣ ਇਹ ਖਬਰ ਆ ਰਹੀ ਹੈ ਕਿ ਜਿਹੜੀ ਉਸ ਪੀੜਤਾ ਦੀ ਮਾਤਾ ਹੈ, ਜਿਸ ਦੇ ਨਾਲ ਜ਼ਬਰ ਜਨਾਹ ਹੋਇਆ, ਜ਼ਬਰ ਜਨਾਹ ਦੀ ਕੋਸ਼ਿਸ਼ ਕੀਤੀ ਗਈ, ਉਸ ਤੋਂ ਬਾਅਦ ਉਸ ਨੰਨੀ ਮੁੰਨੀ ਬੱਚੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਕਿ ਮੇਰੇ ਉੱਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈ, ਮੈਨੂੰ ਇੱਕ ਪ੍ਰਕਾਰ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਕਿੰਨਾ ਕੁ ਸੱਚ ਹੈ, ਕਿੰਨਾ ਕੁ ਸਹੀ ਹੈ, ਇਹ ਅਸੀਂ ਇਸ ਬਾਰੇ ਪੁਸ਼ਟੀ ਨਹੀਂ ਕਰਦੇ। ਅਸੀਂ ਤਾਂ ਹਵਾਲਾ ਦੇ ਰਹੇ ਹਾਂ ਵੱਖ-ਵੱਖ ਸੂਤਰਾਂ ਤੋਂ ਕਿ ਮੰਗਤ ਰਾਮ ਦੇ ਫੈਸਲੇ ਨੂੰ ਵਾਪਸ ਲਿਆ ਜਾਵੇ। ਮੰਗਤ ਰਾਮ ਦੀ ਗਲਤੀ ਕੀ ਸੀ? ਉਸਨੇ ਵੀਹ ਮਿੰਟ ਘਰ ਦੀ ਫੋਲਾ ਫਾਲੀ ਕੀਤੀ, ਲੇਕਿਨ ਉਹਨੇ ਕਿਹਾ ਕਿ ਉੱਥੇ ਲੜਕੀ ਨਹੀਂ। ਲੇਕਿਨ ਜਦੋਂ ਸਾਰਾ ਮੁਹੱਲਾ ਉਸ ਘਰ ਦੇ ਵਿੱਚ ਪਹੁੰਚਿਆ ਤੇ ਲੜਕੀ ਦੀ ਲਾਸ਼ ਹਰਮਿੰਦਰ ਸਿੰਘ ਰਿੰਪੀ, ਉਸ ਦਰਿੰਦੇ, ਉਸ ਹੈਵਾਨੀਅਤ ਦੇ ਇਨਸਾਨ ਦੇ ਕੋਲ ਜਿਹੜੀ ਹੈ ਉਹ ਬਾਥਰੂਮ ਦੇ ਵਿੱਚ ਪ੍ਰਾਪਤ ਹੋਈ। ਇਸ ਨੂੰ ਲੈ ਕੇ ਪੂਰੇ ਪੰਜਾਬ ਦੇ ਤਰਥੱਲੀ ਮਚੀ ਹੋਈ ਹੈ। ਉਹਨਾਂ ਕਿਹਾ ਕਈ ਹਰਵੀਰ, ਕਈ ਦਿਲਰੋਜ਼, ਕਈ ਹੋਰ ਕੁੜੀਆਂ ਚਿੜੀਆਂ ਇਹਨਾਂ ਦਰਿੰਦਿਆਂ ਦਾ ਸ਼ਿਕਾਰ ਹੁੰਦੀਆਂ ਨੇ। ਫਾਂਸੀ ਦੀ ਸਜ਼ਾ ਹੁੰਦੀ ਹੈ, ਲੇਕਿਨ ਇਹ ਮਾਮਲਿਆਂ ਦੇ ਵਿੱਚ ਪੈਂਡੈਂਸੀ ਹੋ ਜਾਂਦੀ ਹੈ। ਦੋ ਸਾਲ ਪੈ ਜਾਂਦੇ ਨੇ, ਤਿੰਨ ਸਾਲ ਪੈ ਜਾਂਦੇ ਨੇ, ਚਾਰ ਸਾਲ ਪੈ ਜਾਂਦੇ ਨੇ। ਕੱਲ੍ਹ ਇਕੱਠ ਹੋਇਆ, ਮਾਤਾ ਨੂੰ ਵਿਸ਼ਵਾਸ ਦਵਾਇਆ ਗਿਆ ਅਤੇ ਹਲਕਾ Jalandhar ਦੀਆਂ ਬੀਬੀਆਂ ਨੇ, ਭੈਣਾਂ ਨੇ ਮੰਗ ਕੀਤੀ ਕਿ ਉਸ ਦਰਿੰਦੇ ਨੂੰ ਸਾਡੇ ਹਵਾਲੇ ਕੀਤਾ ਜਾਵੇ, ਅਸੀਂ ਇਸ ਨੂੰ ਇੱਕ ਚੌਂਕ ਦੇ ਵਿੱਚ ਖੜ੍ਹਾ ਕਰਕੇ ਇਸ ਨੂੰ ਮੌਤ ਦੇ ਘਾਟ ਉਤਾਰਾ ਉਤਾਰਾਂਗੇ ਜਾਂ ਇਸ ਨੂੰ ਅਸੀਂ ਸਜ਼ਾ ਦਿਆਂਗੇ ਜਿਹੜੀ ਸਜ਼ਾ ਇਸ ਨੂੰ ਮਿਲਣੀ ਚਾਹੀਦੀ ਹੈ। ਹਾਲਾਂਕਿ ਪੰਜਾਬ ਦੇ ਹਰ ਕੋਨੇ ਦੇ ਵਿੱਚੋਂ ਅਤੇ ਜਿੱਥੇ-ਜਿੱਥੇ ਵੀ ਦੁਨੀਆ ਦੇ ਕੋਨੇ ਦੇ ਵਿੱਚ ਪੰਜਾਬੀ ਵਸਦੇ ਨੇ, ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਹਰਮਿੰਦਰ ਸਿੰਘ ਰਿੰਪੀ ਨਾਂ ਦੇ ਦਰਿੰਦੇ ਨੂੰ ਫਾਸਟ ਟਰੈਕ ਤੇ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ ਤਾਂ ਕਿ ਅਜਿਹਾ ਅਜਿਹੀਆਂ ਘਟਨਾਵਾਂ ਨੂੰ ਨੱਥ ਪਾਈ ਜਾਵੇ, ਅਜਿਹੀਆਂ ਘਟਨਾਵਾਂ ਉੱਤੇ ਰੋਕ ਲਗਾਈ ਜਾਵੇ। ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ ਕਿ ਅਦਾਲਤ ਕੀ ਫੈਸਲਾ ਕਰਦੀ ਹੈ, ਉਸ ਪੀੜਤਾ, ਉਸ ਨੰਨੀ ਮੁੰਨੀ ਬੱਚੀ ਦੇ ਮਾਤਾ ਦਾ ਕੀ ਬਿਆਨ ਆਉਂਦਾ ਹੈ, ਉਸ ਦੇ ਭਰਾ ਦਾ ਕੀ ਬਿਆਨ ਆਉਂਦਾ ਹੈ, ਹਲਕਾ Jalandhar ਦੇ ਲੋਕਾਂ ਦਾ ਕੀ ਰਵੱਈਆ ਹੈ। ਲੇਕਿਨ ਮੰਗ ਕੀਤੀ ਜਾ ਰਹੀ ਹੈ ਕਿ ਹਰਮਿੰਦਰ ਸਿੰਘ ਰਿੰਪੀ ਜਿਹੜੇ ਨੇ, ਜਿਨ੍ਹਾਂ ਵੱਲੋਂ ਇਹ ਦਰਿੰਦਗੀ ਕੀਤੀ ਗਈ, ਜਿਨ੍ਹਾਂ ਵੱਲੋਂ ਉਸ ਲੜਕੀ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ, ਉਸ ਨੰਨੀ ਮੁੰਨੀ ਦੀ ਜਾਨ ਕਿਵੇਂ ਨਿਕਲੇਗੀ? ਵੱਖ-ਵੱਖ ਜਥੇਬੰਦੀਆਂ ਧਰਮ ਤੋਂ ਉੱਪਰ ਉੱਠ ਕੇ, ਚਾਹੇ ਉਹ ਪੰਥਕ ਜਥੇਬੰਦੀਆਂ ਨੇ, ਚਾਹੇ ਉਹ ਹਿੰਦੂ ਭਾਈਚਾਰੇ ਦੀਆਂ ਜਥੇਬੰਦੀਆਂ ਨੇ, ਚਾਹੇ ਉਹ ਈਸਾਈ ਭਾਈਚਾਰੇ ਦੀਆਂ ਜਥੇਬੰਦੀਆਂ ਨੇ, ਉਹਨਾਂ ਵੱਲੋਂ ਇੱਕੋ ਹੀ ਮੰਗ ਕੀਤੀ ਜਾ ਰਹੀ ਹੈ ਕਿ ਇਸ ਨੂੰ ਸਾਡੇ ਹਵਾਲੇ ਕੀਤਾ ਜਾਵੇ, ਅਸੀਂ ਇਸ ਨੂੰ ਦਿਆਂਗੇ ਸਜ਼ਾ, ਅਸੀਂ ਇਹਨਾਂ ਨੂੰ ਅਸੀਂ ਇਸ ਨੂੰ ਦੱਸਾਂਗੇ ਕਿ ਹੈਵਾਨੀਅਤ ਕਿਵੇਂ ਕੀਤੀ ਜਾਂਦੀ ਹੈ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਜ਼ਾਰਾਂ ਦਰਿੰਦਿਆਂ ਨੂੰ ਕੰਨ ਹੋ ਜਾਣ ਜਿਹੜੇ ਭੋਲੇ ਭਾਲੇ ਅਤੇ ਮਾਸੂਮ ਬੱਚਿਆਂ ਦਾ ਅਪਹਰਨ ਤੇ ਜਬਰ ਜਨਾਹ ਕਰਦੇ ਨੇ। ਕਿਉਂਕਿ ਮਾਮਲੇ ਹਾਲੇ ਵੀ ਰੁਕਣ ਦਾ ਨਾਮ ਨਹੀਂ ਲੈ ਰਹੇ। ਮਾਮਲਾ ਇੱਕ ਵਾਪਰ ਗਿਆ ਹੈ ਇਧਰ ਬਠਿੰਡਾ ਦੇ ਵਿੱਚ, ਮਾਮਲੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਆਉਣੇ ਨੇ। ਉਹਨਾਂ ਕਿਹਾ ਕਿ ਜਿਸ ਤਰ੍ਹਾਂ ਦਿਲਰੋਜ਼ ਦਾ ਮਾਮਲਾ ਲੁਧਿਆਣੇ ਵਾਲੀ ਨੰਨੀ ਮੁੰਨੀ ਬੱਚੀ ਦਾ ਠੰਡੇ ਬਸਤੇ ਵਿੱਚ ਪਾ ਦਿੱਤਾ ਗਿਆ, ਉਸ ਤੋਂ ਬਾਅਦ ਮਾਮਲਾ ਜਿਹੜੇ ਹੈਗੇ ਸੀ ਹਰਵੀਰ ਦਾ ਠੰਡੇ ਬਸਤੇ ਦੇ ਵਿੱਚ ਪਾ ਦਿੱਤਾ ਗਿਆ। ਅਸੀਂ ਚਾਹੁੰਦੇ ਹਾਂ ਕਿ ਪੀੜਤਾ ਦੀ ਮਾਤਾ ਨੂੰ, ਪੀੜਤਾ ਦੇ ਭਰਾ ਨੂੰ, ਪੀੜਤਾ ਦੇ ਪਰਿਵਾਰ ਨੂੰ ਅਤੇ ਉਸ ਮੁਹੱਲੇ ਵਾਲਿਆਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਤਾਂ ਕਿ ਕੋਈ ਵੀ ਜੇਕਰ ਕੋਈ ਖੌਫਨਾਕ ਕਦਮ ਚੱਕਦਾ ਹੈ, ਉਸ ਨੂੰ ਪਤਾ ਉਸ ਨੂੰ ਪਤਾ ਹੋਵੇ ਕਿ ਜਿਸ ਤਰ੍ਹਾਂ ਉਸ ਨੂੰ ਲਟਕਾਇਆ ਗਿਆ, ਜਿਸ ਤਰ੍ਹਾਂ ਉਸ ਨੂੰ ਫਾਸ ਫਾਸਟ ਟਰੈਕ ਤੇ ਫਾਂਸੀ ਦਿੱਤੀ ਗਈ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਜਿਹੇ ਦੋਸ਼ੀਆਂ ਨੂੰ, ਅਜਿਹੇ ਗਲਤ ਲੋਕਾਂ ਨੂੰ ਕੰਨ ਹੋ ਜਾਣ। ਧੰਨਵਾਦ।